ਪਗੰਤ ਮਾਨ ਸਰਕਾਰ ਵੱਲੋਂ ਇੱਕ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜ੍ਹਦੇ ਨੇ ਜੀ ਸਰਕਾਰੀ ਸਕੂਲਾਂ 'ਚ ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ 1200 ਰੁਪਇਆ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਜਿਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਪੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੇ ਕਰਨਗੇ ਪਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਸ਼ ਛੱਡ ਕੇ ਆਉਣਾ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋएगी ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਆ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਔਰ ਮਾਪੇ ਵੀ ਸੰਤੁਸ਼ਟੀ ਹੋਵੇ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਭਗਤ ਮੰਤ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਇਹ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜ ਬਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹਿਸ਼ਾਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮਐਲਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਅਦ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ ਪਰਮਾਤਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਪਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ ਉਹ ਚੋਣਾਂ ਨੇ ਪੰਜਾਬ ਦੇ ਵਿੱਚ ਐਮਐਲਏ ਦੀਆਂ ਆਮਾ ਦੀ ਪਾਰਟੀ ਵੱਡੇ ਫਰਕ ਨਾ ਜਿੱਤੂ ਕੱਲੇ ਲੜਾਂਗੇ ਗੱਠ ਜੋੜ ਕਰਾਂਗੇ ਨਹੀਂ ਕੱਲੇ ਲੜਾਂਗੇ ਕੱਲੇ ਲੜਾਂਗੇ ਬਿਲਕੁਲ ਸਮਝ ਆਉਤਾ ਹੋ ਰਿਹਾ ਹੈ ਹਰਿਆਣੇ 'ਚ ਇਹ ਹਾਈ ਕਮਾਂਡ ਦਾ ਫੈਸਲਾ ਹੈ ਜੀ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਮਾ ਦੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਵਾਹ ਨਹੀਂ ਦੇ ਪੰਜਾਬ ਦੀ ਹੋਵੇ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਦੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ ਚ ਹੋ ਜਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਹੈ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨਤ ਹੈ ਜੀ ਹਾਈ ਕਮਾਂਡ ਸਰਵ ਉੱਚ ਹੈ ਸਾਡੀ ਜੀ ਜੋ ਹਾਈ ਕਮਾਂਡ ਦਾ ਫੈਸਲਾ ਸਰ ਮੱਥੇ ਹੈ ਧੰਨਵਾਦ ਮਿਹਰਬਾਨੀ ਸਰ ਪੁਗਾਉਂਤ ਪਰਮਾਨ ਸਰਕਾਰ ਵੱਲੋਂ ਇੱਕ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜਦੇ ਨੇ ਜੀ ਸਰਕਾਰੀ ਸਕੂਲਾਂ ਚ ਵੀ ਇਹਨਾਂ ਦੀ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ 1200 ਰੁਪਇਆ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਜਿਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਪੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੇ ਕਰਨਗੇ ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਸ਼ ਛੱਡ ਕੇ ਆਉਣਾ ਇਹ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋਏਗੀ ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਆ ਔਰ ਅਸੀਂ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਪਰ ਮਾਪੇ ਵੀ ਸੰਤੁਸ਼ਟੀ ਹੋਵੇ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਪ੍ਰਮਾਨ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਇਹ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜਬਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹਿਸ਼ਾਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮ ਐਲ ਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਆ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਅਦ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਆ ਪਰ ਮਾਣ ਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਪਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾ ਜਿਹੜੀਆਂ ਨੇ ਉਪ ਚੋਣਾ ਨੇ ਪੰਜਾਬ ਦੇ ਵਿੱਚ ਐਮਐਲਏ ਦੀਆਂ ਆਵਾ ਦੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਕੱਲੇ ਆ ਲੜਾਂਗੇ ਗੱਠ ਜੋੜ ਕਰਾਂਗੇ ਨਹੀਂ ਕੱਲੇ ਲੜਾਂਗੇ ਕੱਲੇ ਲੜਾਂਗੇ ਬਿਲਕੁਲ ਸਮਝਾਉਂਦਾ ਹੋਰ ਹਰਿਆਣੇ 'ਚ ਇਹ ਹਾਈ ਕਮਾਂਡ ਦਾ ਫੈਸਲਾ ਹੈ ਜੀ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਵਾ ਦੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੈਂਟ ਜੀ ਪੰਜਾਬ 'ਚ ਹੀ ਹੋਵੇਗਾ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ 'ਚ ਹੋ ਜਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਹੈ ਜੋ ਹਾਈ ਕਮਾਂਡ ਕਰੇਗੀ ਉਹ ਪ੍ਰਮਾਣਿਤ ਹੈ ਜੀ ਮਿਹਰਬਾਨ ਹਾਂਜੀ ਪਹਿਲਾਂ ਕਿਸਕਰ ਆਉਂਦੇ ਸੀ ਸਕੂਲ ਆਜ ਪਹਿਲਾਂ ਮੈਂ ਸਾਈਕਲ ਤੇ ਆਉਂਦੇ ਸੀ ਕਿ ਮੈਂ ਸਪੈਨਡ ਤੋਂ ਤੇ ਹੁਣ ਬੱਸ ਮਿਲ ਗਿਆ ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ ਬੱਸ ਚਾਹਿਆ ਕਰਾਂਗੇ ਬਸ ਬਹੁਤ ਖੁਸ਼ੀ ਹੋ ਰਹੀ ਹੈ ਸਰਕਾਰ ਨੇ ਸਾਨੂੰ ਬੱਸ ਤੇ ਤੇਜ ਹੋ ਵੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਜੀ ਹਾਂਜੀ ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ ਚ ਕਈ ਵਾਰ ਸਾਈਕਲ ਪੈਂਚਰ ਕੁਸ਼ ਹੋ ਜਾਂਦੀ ਸੀ ਤਾਂ ਉਸ ਕਰਕੇ ਸਾਨੂੰ ਬੱਸ ਦਾ ਥੋੜਾ ਪ੍ਰੋਫਿਟ ਹੋ ਰਿਹਾ ਹੈ ਬਹੁਤ ਖੁਸ਼ੀ ਹਾਂਜੀ ਬਹੁਤ ਖੁਸ਼ੀ ਹੋਈ ਹੈ ਪਹਿਲਾਂ ਹਾਂ ਜਾਂ ਤੇ ਬਹੁਤ ਮੁਸ਼ਕਿਲ ਆਂਦੀ ਸੀ بارش ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ ਕੁਝ ਵੀ ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆ ਜਾ ਸਕਦਾ ਹਾਂ ਸਿਰਕਾ ਥੈਂਕ ਯੂ ਨਹੀਂ ਸਰ ਸਰ ਅੱਜ ਤੁਹਾਨੂੰ ਬੈਂਡ ਦੀ ਝਾਟੀ ਮਿਲਿਆ ਕਰੂਗੇ ਸਰ ਸਾਨੂੰ ਬਹੁਤ ਖੁਸ਼ ਲੱਗਿਆ ਅਸੀਂ ਹੈਨਾ ਪਿੰਡੋਂ ਆਂਦੇ ਸੀਗੇ ਸਾਈਕਲ ਤੇ ਕਈ ਵਾਰ ਹੈਨਾ ਮਜਬੂਰੀ ਹੋ ਜਾਂਦੀ ਸੀ ਘਰ 'ਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ ਫਿਰ ਸਾਨੂੰ ਸਾਈਕਲ ਦੇ ਦਿੱਤਾ ਸਾਈਕਲ ਦੇ ਜਾਣ ਨੂੰ ਭੇਜ ਦਿੱਤੇ ਸੀਗੇ ਕਈ ਵਾਰ ਸਾਨੂੰ ਪਤਾ ਹੈ ਹੁਣ ਮਾਹੌਲ ਕਾ ਬਹੁਤ ਖਰਾਬ ਆਗਾ ਅੱਜਕੱਲ ਮੁੰਡੇ ਨੇਗੇ ਕੁੜੇ ਨੇ ਬਹੁਤ ਹੈਨਾ ਤੰਗ ਕਰਦੇ ਨੇਗੇ ਰਸਤੇ ਵਿੱਚ ਤੇ ਉਸ ਕਰਕੇ ਹੁਣ ਬੈਂਡ ਦੇ ਵਿੱਚ ਬਹੁਤ ਫਾਇਦਾ ਹੋਇਆ ਸਰ ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਦੀ ਮਾਫਕ ਹੈ ਵੀ ਜ ਹੁਣ ਜਿਵੇਂ ਆਪਾਂ ਆਉਂਦੇ ਸੀਗੇ ਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ ਔਖਾ ਹੁੰਦਾ ਸੀ ਕਈ ਵਾਰ ਲੇਟ ਵੀ ਹੋ ਜਾਂਦੇ ਸੀ ਜਲਦੀ ਹੋ ਜਾਂਦੇ ਸੀ ਜਲਦੀ ਆ ਜਾਂਦੇ ਸੀ ਇਸ ਲਈ ਹੁਣ ਵੈਨ ਆਉਂਦੀ ਹੈ ਸਾਡੇ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ ਐਂਡ ਉਤੋਂ ਨਹੀਂ ਫਿਰ ਬॉयਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ ਦਾ ਮਾਹੌਲ ਵਧੀਆ ਨਹੀਂ ਹੈਗਾ ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸਹੂਲਤ ਮਿਲਦੀ ਹੈ